ਸਵਾਗਤ ਹੈ ਤੁਹਾਡਾ ਆਪਣੇ ਚੈਨਲ PANJABSINGH ਤੇ। ਅੱਜ ਜਿਸ ਸ਼ਖਸੀਅਤ ਬਾਰੇ ਆਪਾਂ ਗੱਲਬਾਤ ਕਰਾਂਗੇ, ਉਹਨਾਂ ਦਾ ਨਾਮ ਸਿੱਖ ਇਤਿਹਾਸ ਵਿੱਚ ਬੜੀ ਆਦਰ ਸਨਮਾਨ ਨਾਲ ਲਿਆ ਜਾਂਦਾ ਹੈ ਤੇ ਨਾਮ ਹੈ ਉਹਨਾਂ ਦਾ ਦੀਵਾਨ ਟੋਡਰਮੱਲ ਜੀ। ਦੀਵਾਨ ਟੋਡਰਮੱਲ ਜੀ ਨੂੰ ਆਪਾਂ ਸ਼ਹੀਦੀ ਹਫ਼ਤਿਆਂ ਦੌਰਾਨ ਬੜੀ ਸ਼ਰਧਾ ਭਾਵਨਾ ਨਾਲ ਯਾਦ ਕਰਦੇ ਹਾਂ। ਜਿਵੇਂ ਨਵਾਬ ਮਲੇਰਕੋਟਲਾ ਸ਼ੇਰ ਮੁਹੰਮਦ ਖਾਨ ਨੇ ਸਾਹਿਬਜ਼ਾਦਿਆਂ ਲਈ ਹਾਂ ਦਾ ਨਾਅਰਾ ਮਾਰਿਆ ਸੀ ਤੇ ਸਿੱਖ ਕੌਮ ਅੱਜ ਵੀ ਉਹਨਾਂ ਦਾ ਸਤਿਕਾਰ ਓਨਾ ਹੀ ਕਰਦੀ ਹੈ ਜਿੰਨਾ ਉਸ ਸਮੇਂ ਕਰਦੀ ਸੀ। ਇਸ ਤਰ੍ਹਾਂ ਹੀ ਦੀਵਾਨ ਟੋਡਰਮੱਲ ਜੀ ਨੇ ਬੜੇ ਮਹਿੰਗੇ ਮੁੱਲ ਦੀ ਜ਼ਮੀਨ ਖਰੀਦ ਕੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਜੀ ਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦਾ ਸੰਸਕਾਰ ਕੀਤਾ ਸੀ, ਜਿਸ ਨੂੰ ਸਿੱਖ ਦੁਨੀਆ ਦੀ ਸਭ ਤੋਂ ਮਹਿੰਗੇ ਮੁੱਲ ਦੀ ਜ਼ਮੀਨ ਆਖਦੇ ਹਨ। ਤੇ ਅੱਜ ਆਪਾਂ ਉਹਨਾਂ ਦੇ ਇਤਿਹਾਸ ਬਾਰੇ ਸਾਰੀ ਸਾਂਝ ਪਾਵਾਂਗੇ ਤੁਹਾਡੇ ਨਾਲ। ਤੇ ਦੀਵਾਨ ਟੋਡਰਮੱਲ ਜੀ ਬਹੁਤ ਭਲੇ ਤੇ ਨੇਕ ਦਿਲ ਦੇ ਇਨਸਾਨ ਸਨ। ਪਰਮਾਤਮਾ ਦੇ ਭੈ ਵਿੱਚ ਰਹਿਣ ਵਾਲੇ ਦੀਵਾਨ ਟੋਡਰਮੱਲ ਪ੍ਰਤੀ ਇਤਿਹਾਸ ਵਿੱਚ ਬਹੁਤ ਘੱਟ ਜ਼ਿਕਰ ਮਿਲਦਾ ਹੈ ਤੇ ਜੋ ਮਿਲਦਾ ਹੈ ਉਸ ਨਾਲ ਵੀ ਵਿਦਵਾਨ ਇਕਮਤ ਨਹੀਂ ਹੁੰਦੇ, ਜਾਣੀ ਕਿ ਉਹਨਾਂ ਦੀ ਜਿਹੜੀ ਵਾਰਤਾ ਹੈ ਇਕਮਿਕ ਨਹੀਂ ਹੁੰਦੀ। ਕਈ ਇਤਿਹਾਸਕਾਰ ਦੀਵਾਨ ਟੋਡਰਮੱਲ ਜੀ ਨੂੰ ਅਕਬਰ ਬਾਦਸ਼ਾਹ ਦਾ ਸਮਕਾਲੀ ਦੱਸਦੇ ਹਨ ਤੇ ਕਈ ਬਾਅਦ ਵਿੱਚ ਦੂਜਾ ਟੋਡਰਮੱਲ ਹੋਇਆ ਮੰਨਦੇ ਹਨ। ਕੁਝ ਗੱਲ ਗੱਲ ਕੁਝ ਹੱਦ ਤੱਕ ਠੀਕ ਵੀ ਹੈ, ਕਿਉਂਕਿ ਅਕਬਰ ਬਾਦਸ਼ਾਹ ਤੋਂ ਔਰੰਗਜ਼ੇਬ ਤੱਕ ਦਾ ਸ਼ਾਸਨ ਕਾਲ ਜ਼ਿਆਦਾ ਲੰਬਾ ਹੈ। ਆਓ ਪਹਿਲਾਂ ਭਾਈ ਕਾਹਨ ਸਿੰਘ ਨਾਭਾ ਦੀ ਲਿਖਤ ਦੇਖਦੇ ਹਾਂ। ਉਹ ਕੀ ਲਿਖਦੇ ਹਨ? ਉਹ ਲਿਖਦੇ ਹਨ ਕਿ ਦੀਵਾਨ ਟੋਡਰਮੱਲ ਦਾ ਜਨਮ ਸੰਨ ਪੰਦਰਾਂ ਸੌ ਤੇਈ ਵਿੱਚ ਪਿਤਾ ਭਗਵਤੀ ਦਾਸ ਦੇ ਘਰ ਪਿੰਡ ਚੂਹਣੀਆਂ, ਜ਼ਿਲ੍ਹਾ ਲਾਹੌਰ ਵਿਖੇ ਹੋਇਆ, ਜੋ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ। ਇਹ ਆਪਣੀ ਲਿਆਕਤ ਨਾਲ ਅਕਬਰ ਬਾਦਸ਼ਾਹ ਦਾ ਦੀਵਾਨ ਬਣਿਆ। ਇਸ ਦੇ ਬਣਾਏ ਹੋਏ ਮਾਲ ਮਹਿਕਮੇ ਦੇ ਨਿਯਮ ਅਕਬਰ ਨੂੰ ਬਹੁਤ ਪਸੰਦ ਆਏ। ਸਭ ਤੋਂ ਪਹਿਲਾਂ ਦੀਵਾਨ ਟੋਡਰਮੱਲ ਨੇ ਹੀ ਹਿੰਦੀ ਤੋਂ ਫਾਰਸੀ ਵਿੱਚ ਦਫ਼ਤਰ ਕੀਤਾ। ਟੋਡਰਮੱਲ ਇੱਕ ਬਹਾਦਰ ਜਰਨੈਲ ਵੀ ਸੀ। ਉਸਨੇ ਬੰਗਾਲ ਦੀ ਮੁਹਿੰਮ ਵਿੱਚ ਵੱਡੀ ਵੀਰਤਾ ਦਿਖਾਈ ਸੀ। ਅਕਬਰ ਨੇ ਸੰਨ ਜਲੂਸੀ ਚੌਂਤੀ ਵਿੱਚ ਉਹ ਲਾਹੌਰ ਦਾ ਹਾਕਮ ਬਣਿਆ। ਇਸ ਦਾ ਨਵਾਬ ਬਾਜ਼ਾਰ ਹਕੀਮਾ ਯਾਨੀ ਕਿ ਦਰਵਾਜ਼ਾ ਭਾਟੀ ਵਿਖੇ ਸੀ। ਦੀਵਾਨ ਟੋਡਰਮੱਲ ਦੀ ਗਿਣਤੀ ਅਕਬਰ ਨੇ ਨੌ ਰਤਨਾਂ ਵਿੱਚ ਕੀਤੀ ਸੀ। ਜੇ ਆਪਨੇ ਸੁਣੇ ਹੋਣ ਤਾਂ ਅਕਬਰ ਕੋ ਨੌ ਰਤਨ ਸੀ। ਉਹ ਨੌ ਰਤਨ ਕਿਹੜੇ ਸੀ, ਉਹਨਾਂ ਤੇ ਵੀਡੀਓ ਫਿਰ ਬਣਾਵਾਂਗੇ। ਕਈ ਲੇਖਕਾਂ ਨੇ ਇਸ ਨੂੰ ਕਿਆਸਤ, ਕਿਆਸਤ ਕੀ ਹੁੰਦੀ ਹੈ, ਕਾਇਥ ਅਤੇ ਬਾਣੀਆਂ ਵੀ ਲਿਖਿਆ ਹੈ। ਇਹ ਕੋਈ ਕਾਸਟ ਦਾ ਨਾਮ ਹੈ, ਕੋਈ ਜਾਤ ਦਾ ਨਾਮ ਹੈ। ਦੀਵਾਨ ਟੋਡਰਮੱਲ ਫਾਰਸੀ ਤੋਂ ਛੁੱਟ ਹਿੰਦੀ ਦਾ ਵੀ ਉੱਤਮ ਕਵੀ ਸੀ। ਉਸ ਦੀਆਂ ਕਈ ਰਚਨਾਵਾਂ ਹਨ। ਉਹਨਾਂ ਵਿੱਚ ਇੱਕ ਰਚਨਾ ਹੈ ਗਣ ਬਿਨ ਆਇਓ ਕਮਾਨ, ਗੁਰ ਬਿਨ ਜੈਸੇ ਗਿਆਨ, ਮਾਨ ਬਿਨ ਦਾਸ ਜੈਸੇ ਜਲ ਬਿਨ ਸਰ ਹੈ, ਕਠ ਬਿਨ ਗੀਤ ਜੈਸੇ, ਹਿਤ ਬਿਨ ਪ੍ਰੀਤ ਜੈਸੇ, ਵੈਸ਼ਿਆ ਰਹਿਤ ਜੈਸੇ ਫਲ ਬਿਨ ਤਰ ਹੈ, ਤਾਰ ਬਿਨ ਯੰਤਰ ਜੈਸੇ, ਸਿਆਣੇ ਬਿਨ ਮੰਤਰ ਜੈਸੇ, ਪਤੀ ਬਿਨ ਨਾਰ ਜੈਸੇ, ਪੁੱਤਰ ਬਿਨ ਘਰ ਹੈ, ਟੋਡਰ ਕੋ ਕਵੀ ਤੈਸੇ, ਮਨ ਮੇ ਵਿਚਾਰ ਦੇਖੋ, ਧਰਮ ਬਿਨ ਧਨ, ਪਾਕੀ ਬਿਨ ਪਰ ਹੈ। ਇਹ ਦੀਵਾਨ ਟੋਡਰਮੱਲ ਦੇ ਲਿਖਿਆ ਹੋਇਆ ਹੈ। ਪਰ ਇਸ ਟੋਡਰਮੱਲ ਦਾ ਦੇਹਾਂਤ ਸੰਨ ਪੰਦਰਾਂ ਸੌ ਉਨਾਨਵੇਂ ਵਿੱਚ ਹੋਇਆ ਵੀ ਦੱਸਦੇ ਹਨ। ਨਾਲ ਲਿਖਦੇ ਹਨ ਕਿ ਸਰਹੰਦ ਦਾ ਵਸਨੀਕ ਇੱਕ ਸ਼ਾਹੂਕਾਰ, ਜਿਸਨੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦ ਹੋਣ ਪਿੱਛੋਂ ਮਾਤਾ ਗੁਜਰੀ ਜੀ ਦੀ ਸੇਵਾ ਕੀਤੀ ਅਤੇ ਧੀਰਜ ਦਿੱਤਾ। ਕਈ ਸਾਹਿਤਕਾਰਾਂ ਨੇ ਲਿਖਿਆ ਹੈ ਕਿ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਇਸਨੇ ਕੀਤਾ ਸੀ। ਅੱਗੇ ਸਭ ਤੋਂ ਪੁਰਾਣੀ ਤੇ ਸ਼ਾਇਦ ਸਾਕਾ ਸਰਹੰਦ ਬਾਰੇ ਪਹਿਲੀ ਲਿਖਤ ਕਥਾ ਗੁਰੂ ਜੀ ਕੇ ਸੁਤਨ ਕੀ, ਕਿਰਤ ਭਾਈ ਦੁੰਨਾ ਸਿੰਘ ਹੰਡੂਰੀਆ, ਜੋ ਆਪਣੇ ਆਪ ਨੂੰ ਉਸ ਵੇਲੇ ਦਾ ਚਸ਼ਮਦੀਦ ਗਵਾਹ ਦੱਸਦੇ ਹਨ ਤੇ ਅੱਖੀਂ ਡਿੱਠਾ ਹਾਲ ਬਿਆਨ ਬਿਆਨਦੇ ਹਨ, ਦੀਵਾਨ ਟੋਡਰਮੱਲ ਜੀ ਬਾਰੇ ਕੀ ਲਿਖਦੇ ਹਨ? ਚੌਪਈ ਟੋਡਰਮੱਲ ਐਸੇ ਫੂਨ ਕਹੇ, ਤੁਰਕ ਨਾ ਤੁਮਕੋ ਛੋਡੇ ਆਹੇ, ਮਾਤਾ ਜੀ ਕੀ ਤਬ ਯਾਹੇ ਪੁਕਾਰੀ, ਕੂਪ ਮਾਂਝ ਮੁਝ ਦੇਵੇ ਢਾਰੀ, ਪਰਹਾ ਟੋਡਰ ਮੱਲ ਯੂੰ ਕਾਹਿਉ, ਬਾਤ ਸੁਨ ਲੀਜੀਏ, ਹੀਰਾ ਤੁਮਕੋ ਦੇਊ ਇਹ ਨਗਲੀਜੀਏ, ਲਇਊ ਸੂ ਜੋਹਰ ਖਾਈ, ਪਿਆਨੋ ਤਬ ਭਾਇਓ, ਜੋਤੀ ਜੋਤ ਸਮਾਇਓ, ਆਪ ਮੇ ਮਿਲ ਗਾਇਓ। ਸੋਹੜਾ ਗੈ ਪਠਾਣੀ ਪਾਸ, ਟੋਡਰ ਨਾਗਰ ਮਲ ਜਾਬ, ਕਹਿਉ ਸੂ ਝੂਠੇ ਪਾਸ, ਲੋਥਾ ਸਭ ਇਕਿਸਰੀਏ। ਇਸ ਗੱਲ ਤੋਂ ਵੀ ਗਵਾਹੀ ਮਿਲਦੀ ਹੈ ਕਿ ਸੰਸਕਾਰ ਦੀਵਾਨ ਟੋਡਰਮੱਲ ਨੇ ਕੀਤਾ ਸੀ। ਪ੍ਰਸਿੱਧ ਇਤਿਹਾਸਕਾਰ ਗਿਆਨੀ ਸੋਹਣ ਸਿੰਘ ਸੀਤਲ ਵੀ ਲਿਖਦੇ ਹਨ ਕਿ ਸਰਹੰਦ ਦੇ ਜੌਹਰੀ ਟੋਡਰਮੱਲ ਨੇ ਨਵਾਬ ਵਜ਼ੀਰ ਖਾਨ ਪਾਸੋਂ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕਰਨ ਲਈ ਆਗਿਆ ਮੰਗੀ। ਨਵਾਬ ਨੇ ਕਿਹਾ ਕਿ ਜ਼ਮੀਨ ਮੁੱਲ ਲੈ ਕੇ ਸੰਸਕਾਰ ਕਰ ਸਕਦੇ ਹੋ ਤੇ ਉਹ ਵੀ ਸੋਨੇ ਦੀਆਂ ਮੋਹਰਾਂ ਖੜੇ ਰੁੱਖ ਕਰਕੇ ਵਿਛਾਉਣੀਆਂ ਪੈਣਗੀਆਂ। ਟੋਡਰਮੱਲ ਨੇ ਸੂਬੇ ਦੀ ਇਸ ਸ਼ਰਤ ਨੂੰ ਵੀ ਪੂਰਾ ਕੀਤਾ। ਉਹਨਾਂ ਨੇ ਖੜੇ ਰੁੱਖ ਸੋਨੇ ਦੀਆਂ ਮੋਹਰਾਂ ਵਿਛਾ ਕੇ ਅੰਗੀਠੇ ਜੋਗੀ ਥਾਂ ਪ੍ਰਾਪਤ ਕੀਤੀ ਤੇ ਅਗਲੇ ਦਿਨ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਉਸ ਥਾਂ ਤੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਸੁਸ਼ੋਭਿਤ ਹੈ।
ਇੱਕ ਹੋਰ ਵਿਦਵਾਨ ਸ਼ਮਸ਼ੇਰ ਸਿੰਘ ਅਸ਼ੋਕ ਵੀ ਕਹਿੰਦੇ ਹਨ ਕਿ ਕਿਲ੍ਹਾ ਸਰਹੰਦ ਦਾ ਉਹ ਸਥਾਨ ਜਿੱਥੇ ਛੋਟੇ ਸਾਹਿਬਜ਼ਾਦਿਆਂ ਦੇ ਕਤਲ ਕੀਤੇ ਗਏ ਸਨ, ਹੁਣ ਉਹ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਨਾਂ ਨਾਲ ਮਸ਼ਹੂਰ ਹੈ। ਮਾਤਾ ਗੁਜਰ ਕੌਰ ਜੀ ਸਮੇਤ ਦੋਵੇਂ ਛੋਟੇ ਸਾਹਿਬਜ਼ਾਦਿਆਂ ਦਾ ਦਾ ਦੀਵਾਨ ਟੋਡਰਮੱਲ ਨੇ ਹੱਥੀਂ ਸੰਸਕਾਰ। ਉਹ ਸਥਾਨ ਗੁਰਦੁਆਰਾ ਜੋਤੀ ਸਰੂਪ ਦੇ ਨਾਂ ਨਾਲ ਪ੍ਰਸਿੱਧ ਹੈ। ਸਰਦਾਰ ਜੋਗਿੰਦਰਪਾਲ ਸਿੰਘ ਰਾਮਾ ਬਠਿੰਡਾ ਦੱਸਦੇ ਹਨ ਕਿ ਜਦ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਸ਼ਹਾਦਤ ਹੋਈ ਤਾਂ ਦੀਵਾਨ ਟੋਡਰਮੱਲ ਨੇ ਜ਼ਮੀਨ ਖਰੀਦ ਲਈ ਤੇ ਭਾਈ ਰਾਮਾ ਤੇ ਤਰਲੋਕਾ ਜੀ ਜੋ ਸਰਹੰਦ ਵਿਖੇ ਮਾਮਲਾ ਦੇਣ ਆਏ ਸਨ ਨੂੰ ਨਾਲ ਲੈ ਕੇ ਦੋਵਾਂ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ, ਜਿੱਥੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਸੁਸ਼ੋਭਿਤ ਹੈ। ਡਾਕਟਰ ਹਰਚੰਦ ਸਿੰਘ ਸਰਹੰਦੀ ਵੀ ਲਿਖਦੇ ਹਨ ਕਿ ਦੀਵਾਨ ਟੋਡਰਮੱਲ ਨੇ ਇਹ ਸੋਗਮਈ ਖਬਰ ਮਾਤਾ ਜੀ ਨੂੰ ਸੁਣਾਈ। ਦੀਵਾਨ ਟੋਡਰਮੱਲ ਨੇਕ ਦਿਲ ਇਨਸਾਨ ਸੀ ਅਤੇ ਅਸਰ ਰਸੂਖ ਵਾਲਾ ਸਰਕਾਰੀ ਅਧਿਕਾਰੀ ਸੀ। ਦੀਵਾਨ ਟੋਡਰਮੱਲ ਨੇ ਤਿੰਨਾਂ ਸ਼ਹੀਦਾਂ ਦੀਆਂ ਦੇਹਾਂ ਦਾ ਸੰਸਕਾਰ ਕੀਤਾ। ਸੰਸਕਾਰ ਕਰਨ ਲਈ ਇੱਕ ਜ਼ਮੀਨ ਦਾ ਟੁਕੜਾ ਉਸਨੇ ਬੜੀ ਭਾਰੀ ਕੀਮਤ ਤੇ ਅਦਾ ਕਰਕੇ ਖਰੀਦਿਆ ਸੀ, ਅਸ਼ਰਫੀਆਂ ਵਿਛਾ ਕੇ ਮੁੱਲ ਤਾਰਿਆ ਸੀ। ਇਹੋ ਕਾਰਨ ਹੈ ਕਿ ਸਿੱਖ ਜਗਤ ਵਿੱਚ ਸੇਠ ਟੋਡਰਮੱਲ ਨੂੰ ਬੜੀ ਸ਼ਰਧਾ ਦੀ ਨਿਗਾਹ ਨਾਲ ਵੇਖਿਆ ਜਾਂਦਾ ਹੈ। ਤਾਂ ਇਹ ਸੀ ਸਾਰਾ ਇਤਿਹਾਸ ਦੀਵਾਨ ਟੋਡਰਮੱਲ ਜੀ ਦਾ ਕਿ ਉਹਨਾਂ ਨੇ ਕਿੱਦਾਂ ਕਿੱਦਾਂ ਜ਼ਮੀਨ ਖਰੀਦੀ ਤੇ ਕਿਵੇਂ ਉਹਨਾਂ ਨੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਆਪਣੇ ਹੱਥੀਂ ਕੀਤਾ। ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਹ ਵੀਡੀਓ ਆਪਣੇ ਬੱਚਿਆਂ ਤੱਕ ਜ਼ਰੂਰ ਪਹੁੰਚਾਓ ਤਾਂ ਜੋ ਆਪਣੇ ਇਤਿਹਾਸ ਨਾਲ, ਆਪਣੇ ਪੰਜਾਬ ਨਾਲ, ਆਪਣੀਆਂ ਜੜ੍ਹਾਂ ਨਾਲ ਜੁੜ ਸਕਣ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਧੰਨਵਾਦ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।